ਇੱਕ ਵਾਰ ਦੀ ਗੱਲ ਆ, ਕਿਸੇ ਕਿਸਾਨ ਨੂੰ ਜਦੋਂ ਮਾੜਾ ਸਮਾਂ ਆਇਆ ਤਾਂ ਉਹਨੇ ਕਿਹਾ ਵੀ ਮੈਂ ਆਪਦੀ ਜ਼ਮੀਨ ਆ ਜਿਹੜੀ ਵੀ ਉਹ ਗਹਿਣੇ ਕਰ ਦਿੰਦਾ ਹੈਗਾ। ਅਤੇ ਉਹਦੇ ਘਰੇ ਕੋਈ ਬੰਦਾ ਆਇਆ ਵੀ ਮੈਂ ਤੁਹਾਡਾ ਵਾਹਣ ਗਹਿਣੇ ਲੈ ਲੈਂਦਾ ਹੈਗਾ, ਅਤੇ ਪਰ ਉਹ ਕਹਿੰਦਾ ਵੀ ਮੈਂ ਵੀ ਹੌਲੀ ਹੌਲੀ ਬੈਈ ਲੈ ਲੂੰਗਾ। ਇਹ ਵਿਚਾਰਧਾਰਾ ਤਾਂ ਹੈਗੀ ਹੋਈ ਸੀ, ਪਰ ਕਹਿੰਦਾ ਇਹਨਾਂ ਨੂੰ ਇੱਕ ਮੌਕਾ ਦੇ ਦਿੰਦਾ ਇਹਨੂੰ ਕਿਸਾਨ ਨੂੰ, ਵੀ ਇਹ ਸੰਭਲ ਗਿਆ ਤਾਂ ਠੀਕ ਆ। ਉਹ ਕਹਿੰਦਾ ਵੀ ਗੱਲ ਐ ਮੈਂ ਦੇਖ ਕਾਕਾ, ਕਹਿੰਦਾ ਵੀ ਮਾੜੇ ਸਮੇਂ ਦੇ ਵਿੱਚ ਕਹਿੰਦਾ ਵੀ ਆਹ ਕੰਧ ਖੜੀ ਆ ਨਾ, ਕਹਿੰਦਾ ਤੇਰੇ ਨਾਲ, ਕਹਿੰਦਾ ਆਲੇ ਦੁਆਲੇ ਚਾਰੇ ਪਾਸੇ, ਇਹਨਾਂ ਤੋਂ ਹੀ ਕਹਿੰਦਾ ਹੌਸਲਾ ਲੈ ਲੈ, ਵੀ ਦੇਖ ਲੈ ਤੇਰੇ ਮਾੜੇ ਸਮੇਂ ਤੇਰੇ ਨਾਲ ਖੜੀਆਂ ਨੇ, ਵੀ ਤੂੰ ਇਕੱਲਾ ਨਹੀਂ ਹੈਗਾ। ਤੇ ਉਹ ਕਿਸਾਨ ਨੇ ਹੌਸਲਾ ਕਰ ਲਿਆ। ਤੇ ਜਦੋਂ ਉਹ ਜਿਹੜਾ ਵਾਹਣ ਗਹਿਣੇ ਲੈਣ ਆਇਆ ਸੀਗਾ, ਉਹਦੀ ਡੈਥ ਹੋਣ ਲੱਗੀ, ਤੇ ਡੈਥ ਹੋਣ ਦੇ ਸਮੇਂ ਤੇ ਉਹ ਕਿਸਾਨ ਉਹਨੂੰ ਮਿਲਿਆ ਵੀ ਆਖਰੀ ਸਮੇਂ 'ਚ ਮਿਲਿਆ ਉਹਨੇ ਕਿ ਵੀ ਮੇਰੇ ਦੁੱਖ ਦੇ ਸਮੇਂ 'ਚ ਵੀ ਚਾਹੇ ਗਹਿਣੇ ਲੈਣੀ ਆਇਆ ਸੀਗਾ ਵੀ, ਪਰ ਪੈਸੇ ਦੀ ਮਦਦ ਤਾਂ ਹੋਈ ਸੀਗੀ। ਤੇ ਉਹ ਕਹਿੰਦਾ ਵੀ ਮੈਂ ਕਹਿੰਦਾ ਤੈਨੂੰ ਗੱਲ ਕਹਿਣੀ ਹੈ, ਕਹਿੰਦਾ ਮੈਂ ਉਦੋਂ ਤੈਨੂੰ ਦੇਖਦਾ ਹੀ ਸੀ, ਕਹਿੰਦਾ ਤੂੰ ਕਹਿੰਦਾ ਉਦੋਂ ਛੋਟਾ ਜਿਹਾ ਸੀਗਾ, ਕਹਿੰਦਾ ਸਤਾਰਾਂ ਅਠਾਰਾਂ ਸਾਲ ਦਾ, ਤੇ ਕਹਿੰਦਾ ਵੀ ਮੈਨੂੰ ਇਹ ਸੀਗਾ ਵੀ ਤੂੰ ਵੀ ਜੇ ਤਾਂ ਲੰਡੂ ਜਿਹਾ ਹੋਇਆ ਵੀ ਫਿਰ ਤਾਂ ਵੀ ਤੇਰੀ ਬਾਈ ਲੈ ਲਾਂਗੇ ਹੌਲੀ ਹੌਲੀ ਗਹਿਣੇ ਸਾਰੀ ਲੈ ਕੇ, ਪਰ ਕਹਿੰਦਾ ਤੂੰ ਕੰਧ ਨੂੰ ਦੇਖ ਕੇ ਕਹਿੰਦਾ ਹੌਸਲਾ ਕਰ ਗਿਆ, ਤੇ ਤੈਨੂੰ ਦੇਖ ਕੇ ਕਹਿੰਦਾ ਤੇਰਾ ਪਰਿਵਾਰ ਹੌਸਲਾ ਕਰ ਗਿਆ, ਮਾੜਾ ਸਮਾਂ ਸੀ ਕਹਿੰਦਾ ਲੰਘ ਗਿਆ, ਵੀ ਹੁਣ ਤੁਹਾਡਾ ਕੰਮ ਸਹੀ ਹੈਗਾ। ਕਹਿਣ ਦਾ ਭਾਵ ਇਹ ਹੈਗਾ ਵੀ ਮਾੜੇ ਤੋਂ ਮਾੜਾ ਬੰਦਾ ਵੀ ਇੱਕ ਮੌਕਾ ਜ਼ਰੂਰ ਦਿੰਦਾ ਹੁੰਦਾ ਹੈਗਾ ਆਪਦਾ, ਜੇ ਵੱਢਦਾ ਵੀ ਹੁੰਦਾ ਸਾਹਮਣੇ ਸਿੱਟਦਾ ਹੁੰਦਾ ਹੈਗਾ। ਤੇ ਦੂਜੀ ਗੱਲ ਇਹ ਹੈਗੀ ਵੀ ਮਾੜੇ ਸਮੇਂ ਦੇ ਵਿੱਚ ਆਪਾਂ ਨੂੰ ਹੌਸਲਾ ਕਰਨਾ ਚਾਹੀਦਾ, ਵੀ ਦੇ ਕੰਧਾਂ ਤੋਂ ਹੀ ਹੌਸਲਾ ਲੈ ਗਿਆ ਸੀ ਉਹ ਬੰਦਾ, ਤੇ ਤੁਹਾਡੇ ਆਲੇ ਦੁਆਲੇ ਕੋਈ ਚੀਜ਼ ਹੈਗੀ ਤੁਹਾਨੂੰ ਉਹ ਤੋਂ ਹੌਸਲਾ ਹੋ ਜਾਂਦਾ। ਉਦਾਹਰਨ ਦੂਜੀ ਵੀ ਹੈਗੀ ਇੱਕ, ਉਹਨੇ ਮੁੰਡਾ ਹੁੰਦਾ ਸੀਗਾ ਤੇ ਉਹਨੇ ਇੱਟਾਂ ਧਰ ਲਈਆਂ ਤੇ ਇੱਟਾਂ ਧਰ ਕੇ ਬਹਿ ਗਿਆ, ਕਹਿੰਦਾ ਵੀ ਯਾਰ ਵੀ ਇਹ ਕਿਸੇ ਕੰਮ ਆਉਣਗੀਆਂ, ਵੀ ਬੈਠ ਕੇ ਇਹ ਤੇ ਐਂ ਕਰਿਆ ਕਰਾਂਗੇ। ਬਾਅਦ ਚੋਂ ਕਹਿੰਦੇ ਵੀ ਉਹ ਉਹਦੇ ਤੇ ਬਹਿ ਕੇ ਵੀਡੀਓ ਹੀ ਪਾਉਣ ਲੱਗ ਗਿਆ, ਵੀ ਸੌ ਤੋਂ ਉੱਤੇ ਵੀਡੀਓ ਪਾ ਲਈਆਂ ਸੀਗੀਆਂ।